ਸ਼ੁੱਧ ਪੰਜਾਬੀ ਦੇ ਸ਼ਬਦ ਕਰਦੇ ਹੁੰਦੇ। ਸੱਸੇ ਨੂੰ ਕਰਾੜੇ ਨੂੰ ਕੰਨਾਂ। ਪੂਰਾ ਪੈਂਦਾ ਇਹਨਾਂ ਦੇ ਵਿੱਚ।
ਜਾਏਗਾ ਬਿੰਦੀ ਤੋਂ ਬਿਨਾਂ ਕਾਲ ਪੈਂਦੇ ਨੇ। ਦਾ ਅਰਥ ਹੁੰਦਾ ਸਮਾਂ।
ਸਿੱਲ। ਸਿੱਲ ਦੇ ਉੱਤੇ ਰਗੜ ਲਿਆ, ਮਸਾਲਾ ਰਗੜਨਾ ਹਨਾ, ਅਸੀਂ ਸਿੱਲ ਲੈ ਕੇ ਆਏ। ਐਵੇਂ ਢਾਲ। ਢਾਲ ਹੁੰਦੀ ਹੈ, ਹਥਿਆਰ ਹੈ ਇੱਕ, ਦੁਸ਼ਮਣ ਦਾ ਵਾਰ ਰੋਕਣ ਵਾਸਤੇ ਢਾਲ। ਉਹਨੇ ਆਪਣਾ ਦੁਸ਼ਮਣ ਦਾ ਵਾਰ ਢਾਲ ਦੇ ਉੱਤੇ ਰੋਕ ਲਿਆ। ਤੇ ਦੂਜਾ ਹੁੰਦਾ ਢਾਲ। ਢਾਲ ਹੁੰਦਾ ਗਾਲਣਾ। ਸੋਨੇ ਨੂੰ ਢਾਲ ਕੇ ਗਹਿਣੇ ਬਣਾਏ ਜਾਂਦੇ ਹਨ। ਤੇ ਇਸੇ ਤਰ੍ਹਾਂ ਲਾਲ ਸੁਰਖ ਰੰਗ ਨੂੰ ਕਹਿੰਦੇ ਨੇ, ਉਸਦੀ ਪੱਗ ਦਾ ਰੰਗ ਲਾਲ ਹੈ। ਤੇ ਲਾਲ, ਲਾਲ ਹੁੰਦੀ ਹੈ ਮੂੰਹ ਦੇ ਵਿੱਚੋਂ ਪਾਣੀ ਵਗਦਾ ਜਦ ਉਹਨੂੰ ਕਹਿ ਦਿੰਦੇ ਆ ਆਪਾਂ, ਉਸਦੇ ਮੂੰਹ ਵਿੱਚੋਂ ਲਾਲ ਵਗ ਰਹੀ ਹੈ। ਉਸ ਤੋਂ ਬਾਅਦ ਆ ਬੋਲੀ, ਬਲੀ। ਬਲੀ ਹੁੰਦਾ ਤਾਕਤਵਰ। ਅਰਜਨ ਬਹੁਤ ਬਲੀ ਸੀ। ਤੇ ਵਲੀ ਥੋੜੀ ਜਿਹੀ ਅ ਦੀ ਆਵਾਜ਼ ਨਾਲ ਬੋਲਦੇ ਆ ਆਪਾਂ ਤਾਂ ਉਹ ਕੀ ਹੁੰਦਾ? ਥੁੱਕ ਦੀ ਅੱਗ ਦੀਆਂ ਲਾਟਾਂ ਨਾਲ ਨਿਕਲਣਾ। ਤੇਤੋਂ ਹਜੇ ਤੱਕ ਅੱਗ ਨਹੀਂ ਬਲੀ, ਆਪਾਂ ਕਹਿੰਦੇ ਨੇ ਤੇਤੋਂ ਹਜੇ ਤੱਕ ਅੱਗ ਨਹੀਂ ਬਲੀ। ਉਸ ਤੋਂ ਬਾਅਦ ਆ ਬੋਲੀ। ਬੋਲੀ ਤੇ ਬੋਲੀ। ਬੋਲੀ ਜ਼ਬਾਨ ਨੂੰ ਕਹਿੰਦੇ ਨੇ, ਮੇਰੀ ਬੋਲੀ ਪੰਜਾਬੀ ਹੈ। ਬੋਲੀ, ਅ ਦੀ ਆਵਾਜ਼ ਥੋੜੀ ਜਿਹੀ ਆਉਂਦੀ ਹੈ, ਬੋਲੀ। ਬੋਲੀ ਹੁੰਦਾ ਵੀ ਉਹਨੂੰ ਕੰਨਾਂ ਤੋਂ ਨਹੀਂ ਸੁਣਦਾ, ਉਸ ਨੂੰ ਕੰਨਾਂ ਤੋਂ ਨਹੀਂ ਸੁਣਦਾ, ਉਹ ਬੋਲੀ ਹੈ। ਹਾਂਜੀ, ਐਵੇਂ ਦਾ ਹੀ ਕੋਈ ਹੋਰ ਸ਼ਬਦ ਹੈਗਾ ਤਾਂ ਲਿਖੋ ਜ਼ਰੂਰ ਕਮੈਂਟ ਦੇ ਵਿੱਚ, ਤਾਂ ਹੀ ਪਤਾ ਲੱਗਦਾ ਫਿਰ ਵੀ ਆਵਾਜ਼ ਪਤਾ ਲੱਗ ਗਈ। ਤੇ ਹੁਣ ਥੋੜੇ ਜਿਹੇ ਹੀ ਰਹਿ ਗਏ ਬਸ ਆਪਣੇ ਜਿਹੜੇ ਰਹਿ ਗਏ ਸ਼ਬਦ ਕਰਨੇ। ਇਸ ਤੋਂ ਬਾਅਦ ਫਿਰ ਕਮੈਂਟ ਕਰਕੇ ਦੱਸਿਓ ਜ਼ਰੂਰ ਕਿ ਅੱਗੇ ਕੀ ਕਰਨਾ। ਹਾਂਜੀ, ਗੁਰਪ੍ਰੀਤ ਕੌਰ, ਹਾਏ ਹਾਏ ਜੀ, ਸਤਿ ਸ਼੍ਰੀ ਅਕਾਲ। Thank you ਜੀ ਨਾਲ ਜੁੜਨ ਲਈ। ਅੱਗੇ ਵੀ ਸ਼ੇਅਰ ਕਰ ਦਿਆ ਕਰੋ।
ਤੇ ਧੰਨਵਾਦ ਹੈ ਜੀ ਜਿਹੜੇ ਸਾਰੇ ਮੇਰੇ ਨਾਲ ਜੁੜਦੇ ਹੋ। ਜ਼ਰੂਰ ਕੋਸ਼ਿਸ਼ ਕਰੋ ਕਿ ਆਪਾਂ ਸਭ ਤੱਕ ਇਹ ਪਹੁੰਚਾਈਏ ਤੇ ਸਾਰੇ ਵਧੀਆ ਪੰਜਾਬੀ ਲਿਖਣ ਲੱਗ ਜਾਣ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ ਫੇਰ ਮਿਲਦੇ ਆ। ਕੀ ਕਰਨਾ, ਥੋੜਾ ਬਹੁਤਾ ਕਮੈਂਟ ਦੇ ਵਿੱਚ ਦੱਸ ਦਿਆ ਕਰੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।